ਕਿ ਅੱਜ ਸਵੇਰ ਤੋਂ ਹਲਕਾ ਨਾਭਾ 'ਚ ਐਂਟਰੀ ਹੋਈ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜੋ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਆ।
ਅੱਜ ਰਿਕਾਰਡ ਤੋੜ ਯਾਤਰਾ ਜਿਹੜੀ ਕਿ ਆਪਣੇ ਆਪ 'ਚ ਇੱਕ ਆਪ ਹੀ ਹੋ ਨਿਬੜੀ। ਸੋ ਅੱਜ 28 ਕਿਲੋਮੀਟਰ ਦੇ ਵਿੱਚ 1 ਇੰਚ ਜਗ੍ਹਾ ਨਹੀਂ ਲੱਭੀ ਜਿੱਥੇ ਕਿ ਵਿਅਕਤੀ, ਆਮ ਲੋਕ, ਸਾਰੇ ਲੋਕ ਉੱਥੇ ਸਵਾਗਤ ਵਾਸਤੇ ਨਾ ਆਏ ਹੋਣ। ਸੋ 6 ਘੰਟੇ ਲੱਗੇ ਨੇ, 7 ਘੰਟੇ 28 ਕਿਲੋਮੀਟਰ ਸਫ਼ਰ ਤੈਅ ਕਰਨ ਨੂੰ।
ਇੱਕ ਵਾਰ ਜਦੋਂ ਸਿਹਤ ਖਰਾਬ ਹੋਣ ਦੀ ਗੱਲ ਆਈ ਸੀ ਸਾਹਮਣੇ, ਕੀ ਲੱਗਦਾ ਸੀ ਤੁਹਾਨੂੰ ਕਿ ਤਿਆਰੀਆਂ ਬਹੁਤ ਨੇ, ਜੇ ਸੁਖਬੀਰ ਸਿੰਘ ਬਾਦਲ ਨਾ ਆਏ ਤਾਂ
ਮੈਨੂੰ ਇਦਾਂ ਦੇ ਹਾਲਾਤ ਲੱਗਦੇ ਸੀ ਵੀ ਮੈਂ ਸ਼ਾਇਦ ਹਸਪਤਾਲ ਨਾ ਚਲਾ ਜਾਵਾਂ, ਕਿਉਂਕਿ ਦਿਲ ਇਹਨਾਂ ਦਾ ਰੋ ਰਿਹਾ ਸੀਗਾ ਤੇ ਘਬਰਾ ਰਿਹਾ ਸੀਗਾ ਕਿ ਸਾਨੂੰ 7-8 ਦਿਨ, 10 ਦਿਨ ਹੋ ਗਏ ਮਿਹਨਤ ਕਰਦਿਆਂ ਨੂੰ। ਜਿਹੜੇ ਝੂਠੇ ਲੋਕ ਸੀਗੇ, ਜਿਨ੍ਹਾਂ ਨੇ ਝੂਠ ਬੋਲ ਕੇ ਸਰਕਾਰਾਂ ਬਣਾਈਆਂ ਸਨ, ਅੱਜ ਉਹ ਲੋਕ ਉਹਨਾਂ ਦੇ ਝੂਠ ਦਾ ਪਰਦਾ ਖੋਲ੍ਹ ਕੇ ਸਾਰੇ ਸੜਕਾਂ ਤੇ ਖੜ੍ਹੇ ਸੀਗੇ। ਸੋ ਇਹ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਜਿਹੜੇ ਲੋਕ ਨੇ, ਇਹ ਕਾਬਲ ਨਹੀਂ ਜਿਨ੍ਹਾਂ ਨੂੰ ਅਸੀਂ ਮੁੱਖ ਮੰਤਰੀ ਬਣਾ ਲਿਆ, ਇਹ ਕਾਬਲ ਨਹੀਂ ਜਿਨ੍ਹਾਂ ਨੂੰ ਅਸੀਂ ਐਮਐਲਏ ਬਣਾ ਲਿਆ, ਇਹਨਾਂ 'ਚ ਕਾਬਲੀਅਤ ਦਾ ਕਣ ਵੀ ਨਹੀਂ ਹੈ।
ਸੀਐਮ ਭਗਵੰਤ ਮਾਨ ਨੇ ਵੀ ਤੰਜ ਕੱਸਿਆ ਕਿ ਆਪ ਛਤਰੀ ਤੇ ਜੀਪ ਤੇ ਛਤਰੀ ਲਾਈ ਹੋਈ ਹੈ ਜੀ, ਜਿਹੜੇ ਵਰਕਰ ਨੇ, ਜਿਹੜੇ ਆਗੂ ਨੇ, ਉਹ ਧੁੱਪ 'ਚ ਵੀ ਜਾਂ ਤਾਂ ਉਹਨਾਂ ਦੇ ਮੋਟਰਸਾਈਕਲਾਂ ਤੇ ਵੀ ਛਤਰੀਆਂ ਲਾਉਣ।
ਉਸ ਵਿਅਕਤੀ ਨੂੰ ਇਹ ਨਹੀਂ ਪਤਾ ਜਿਹੜਾ ਵਿਅਕਤੀ
ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ। ਸੋ ਹਲਕਾ ਨਾਭਾ 'ਚ ਪਹੁੰਚੀ ਆ, ਜ਼ਿਲ੍ਹਾ ਪਟਿਆਲਾ 'ਚ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਸਵੇਰ ਤੋਂ ਹਲਕਾ ਨਾਭਾ 'ਚ ਐਂਟਰੀ ਹੋਈ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜੋ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਆ, ਕਿਉਂਕਿ ਪੂਰੇ ਪੰਜਾਬ 'ਚ ਯਾਤਰਾ ਚੱਲ ਰਹੀ ਆ। ਪਹਿਲਾਂ ਮਾਝੇ ਏਰੀਏ 'ਚ ਚੱਲੀ, ਮਾਲਵੇ 'ਚ, ਤੇ ਉਸ ਤੋਂ ਬਾਅਦ ਹੁਣ ਮਾਲਵੇ 'ਚ ਪਹੁੰਚੀ ਆ। ਪਿੰਡ ਟੌਹੜਾ, ਗੁਰਚਰਨ ਸਿੰਘ ਟੌਹੜਾ, ਸਾਬਕਾ ਐਸਜੀਪੀਸੀ ਪ੍ਰਧਾਨ ਸਵਰਗਵਾਸੀ ਗੁਰਚਰਨ ਸਿੰਘ ਟੌਹੜਾ ਦੇ ਪਿੰਡ ਤੋਂ ਇਹ ਯਾਤਰਾ ਸ਼ੁਰੂ ਹੋਈ ਅਤੇ ਹੁਣ ਨਾਭੇ ਪਹੁੰਚੀ ਆ। ਨਾਭੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਸੁਖਬੀਰ ਸਿੰਘ ਬਾਦਲ, ਦੇਖੋ ਤੁਸੀਂ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਪਾਰਟੀ ਦੇ ਆਗੂ ਨੇ, ਹੋਰ ਲੋਕ ਨੇ, ਉਹ ਲਗਾਤਾਰ ਪਹੁੰਚ ਰਹੇ ਨੇ ਅਤੇ ਉਹਨਾਂ ਦਾ ਸਵਾਗਤ ਕਰ ਰਹੇ ਨੇ। ਜਿਹੜੇ ਝੰਡੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੀ ਝੰਡੇ ਦਿਖਾਈ ਦੇ ਰਹੇ ਨੇ। ਸੋ ਲਗਾਤਾਰ ਤਸਵੀਰਾਂ Central Punjab TV ਤੇ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਨੌਜਵਾਨ ਨੇ, ਪਾਰਟੀ ਆਗੂ ਨੇ, ਯੂਥ ਆ, ਯੂਥ ਅੱਗੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਮੱਖਣ ਸਿੰਘ ਲਾਲਕਾ, ਹਲਕਾ ਵਿਧਾਨ ਸਭਾ ਹਲਕਾ ਨਾਭਾ ਦੇ ਇੰਚਾਰਜ ਨੇ ਮੱਖਣ ਸਿੰਘ ਲਾਲਕਾ, ਤੁਸੀਂ ਦੇਖ ਸਕਦੇ ਹੋ। ਗੱਡੀ ਆ ਸੁਖਬੀਰ ਸਿੰਘ ਬਾਦਲ ਜਿਹੜੀ ਗੱਡੀ 'ਚ ਨੇ, ਉਹ 'ਚ ਸੰਬੋਧਨ ਕਰ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਨਾਭਾ ਦੀਆਂ ਦਿਖਾ ਰਹੇ ਹਾਂ ਕਿ ਨਾਭੇ 'ਚ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਦੇ ਜ਼ਰੀਏ ਪਹੁੰਚੇ ਨੇ। ਸੋ ਹਲਕਾ ਨਾਭਾ 'ਚ ਅੱਜ ਪਹੁੰਚੇ ਨੇ, ਨਾਭਾ ਸ਼ਹਿਰ 'ਚ ਹੁਣ ਪਹੁੰਚੇ ਨੇ, ਕਿਉਂਕਿ ਪਿੰਡਾਂ 'ਚੋਂ ਜਾਣਕਾਰੀ ਤੁਹਾਨੂੰ ਦਈਏ ਕਿ ਟੌਹੜਾ ਪਿੰਡ ਤੋਂ, ਉਸ ਤੋਂ ਬਾਅਦ ਭਾਦਸੋਂ, ਭਾਦਸੋਂ ਸ਼ਹਿਰ ਆ, ਉਸ ਤੋਂ ਬਾਅਦ ਅੱਗੇ ਨਾਭਾ 'ਚ ਪਹੁੰਚੇ, ਨਾਭਾ ਦੇ ਪਟਿਆਲਾ ਗੇਟ 'ਚ ਸੁਖਬੀਰ ਸਿੰਘ ਬਾਦਲ। ਸੋ ਜਿਹੜੇ ਨੌਜਵਾਨ ਆਗੂ ਨੇ, ਯੂਥ ਆਗੂ ਨੇ, ਉਹ ਵੀ ਮੌਜੂਦ ਨੇ, ਉਹ ਵੀ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਦੀਆਂ ਸਿੱਧੀਆਂ ਦਿਖਾ ਰਹੇ ਹਾਂ, ਜਿੱਥੇ ਵੇਖੋ ਕਿ ਪਹੁੰਚੇ ਨੇ, ਸਵਾਗਤ ਹੋਇਆ, ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਮੱਖਣ ਸਿੰਘ ਲਾਲਕਾ ਵਿਧਾਨ ਸਭਾ ਹਲਕਾ ਨਾਭਾ ਦੇ ਇੰਚਾਰਜ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵਿਧਾਨ ਸਭਾ ਹਲਕਾ ਨਾਭਾ ਤੋਂ ਮੱਖਣ ਸਿੰਘ ਲਾਲਕਾ ਇੰਚਾਰਜ ਨੇ, ਸਾਡੇ ਨਾਲ ਮੌਜੂਦ ਨੇ। ਲਾਲਕਾ ਸਾਹਿਬ, ਕਿਵੇਂ ਰਿਹਾ ਅੱਜ ਦਾ ਪ੍ਰੋਗਰਾਮ, ਜਿਹੜੀ ਪੰਜਾਬ ਬਚਾਓ ਯਾਤਰਾ 'ਚ ਸੁਖਬੀਰ ਸਿੰਘ ਬਾਦਲ ਪਹੁੰਚੇ?
ਅੱਜ ਰਿਕਾਰਡ ਤੋੜ ਯਾਤਰਾ ਜਿਹੜੀ ਕਿ ਆਪਣੇ ਆਪ 'ਚ ਇੱਕ ਆਪ ਹੀ ਹੋ ਨਿਬੜੀ, ਕਿਉਂਕਿ 28 ਕਿਲੋਮੀਟਰ ਦਾ ਸਫ਼ਰ ਸੀਗਾ। ਜਦੋਂ ਮੈਂ ਪਿਛਲੇ ਦਿਨਾਂ ਦੇ ਵਿੱਚ ਸਫ਼ਰ ਬਣਾ ਰਿਹਾ ਸੀਗਾ ਤਾਂ ਮੈਨੂੰ ਇਹ ਲੱਗਦਾ ਸੀਗਾ ਕਿ ਮੈਂ ਬਹੁਤ ਵੱਡਾ ਕਰ ਲਿਆ, ਕਿਉਂਕਿ ਬਾਕੀ ਹਲਕਿਆਂ 'ਚ ਕਈਆਂ 'ਚ 5-5, 7-7, 10-10 ਕਿਲੋਮੀਟਰ ਦੇ ਪ੍ਰੋਗਰਾਮ ਬਣੇ। ਮੇਰਾ 28 ਕਿਲੋਮੀਟਰ ਦਾ ਪ੍ਰੋਗਰਾਮ ਸੀਗਾ ਤੇ ਮੈਨੂੰ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ। ਮੈਂ ਗੁਰੂ ਨਾਨਕ ਮਹਾਰਾਜ ਦੇ ਘਰ 'ਚ ਅਰਦਾਸਾਂ ਬੇਨਤੀਆਂ ਕਰ ਰਿਹਾ ਸੀ, ਪਾਤਸ਼ਾਹ ਮੇਰੀ ਲਾਜ ਰੱਖੀਂ। ਪਰ ਜਿਹੜਾ ਲੋਕਾਂ ਵੱਲੋਂ ਪਿਆਰ ਸਤਿਕਾਰ ਮਿਲ ਰਿਹਾ ਸੀਗਾ, ਮੈਨੂੰ ਇਹ ਵੀ ਲੱਗਦਾ ਸੀਗਾ ਵੀ ਲੋਕ ਮੇਰੀ ਪਿਆਰ ਨਾਲ ਝੋਲੀ ਭਰ ਦੇਣਗੇ। ਸੋ ਅੱਜ 28 ਕਿਲੋਮੀਟਰ ਦੇ ਵਿੱਚ 1 ਇੰਚ ਜਗ੍ਹਾ ਨਹੀਂ ਲੱਭੀ ਜਿੱਥੇ ਕਿ ਵਿਅਕਤੀ, ਆਮ ਲੋਕ, ਸਾਰੇ ਲੋਕ ਉੱਥੇ ਸਵਾਗਤ ਵਾਸਤੇ ਨਾ ਆਏ ਹੋਣ। ਸੋ 6 ਘੰਟੇ ਲੱਗੇ ਨੇ, 7 ਘੰਟੇ 28 ਕਿਲੋਮੀਟਰ ਸਫ਼ਰ ਤੈਅ ਕਰਨ ਨੂੰ। ਸੋ ਮੈਂ ਆਪਣੇ ਵੱਲੋਂ ਦਿਲੋਂ ਧੰਨਵਾਦ ਕਰਦਾ, ਪ੍ਰਧਾਨ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਬਿਮਾਰ ਸੀਗੇ, ਕੱਲ੍ਹ ਮੈਂ ਜਦੋਂ ਰਾਤੀ ਉਹਨਾਂ ਨਾਲ ਗੱਲ ਕੀਤੀ ਸੀ ਤਾਂ ਮੈਨੂੰ ਕਹਿ ਰਹੇ ਸੀ ਕਿ ਥੋੜ੍ਹਾ ਜਿਹਾ ਸਫ਼ਰ ਮੇਰੇ ਤੋਂ ਤੈਅ ਕਰਵਾ ਲਈਂ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੀ ਸਿਹਤ ਵਾਹਿਗੁਰੂ ਕਿਰਪਾ ਕਰੇ ਕਿ ਪਹਿਲਾਂ ਨਾਲੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਗੁੜ੍ਹਤੀ ਹੈ, ਉਹ ਅੱਜ ਸਿੱਧ ਕਰਤੀ ਉਹਨਾਂ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੂਰਨਿਆਂ ਤੇ ਚੱਲਣ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਔਰ ਉਹਨਾਂ ਨੇ ਪਿਆਰ ਖੱਟਿਆ ਤੇ ਲੋਕਾਂ ਨੇ ਪਿਆਰ ਅਜੇ ਉਹਨਾਂ ਦੀਆਂ ਝੋਲੀਆਂ ਭਰ ਕੇ ਭੇਜਿਆ ਤੇ ਮੇਰੇ ਵਰਗੇ ਨਿਮਾਣੇ ਵਿਅਕਤੀ ਤੇ ਵੀ ਲੋਕਾਂ ਨੇ ਕਿਰਪਾ ਕੀਤੀ ਹੈ। ਮੈਂ ਦਿਲੋਂ ਧੰਨਵਾਦ ਕਰਦਾ।
ਬਿਲਕੁਲ, ਇੱਕ ਵਾਰ ਜਦੋਂ ਸਿਹਤ ਖਰਾਬ ਹੋਣ ਦੀ ਗੱਲ ਆਈ ਸੀ ਸਾਹਮਣੇ, ਕੀ ਲੱਗਦਾ ਸੀ ਤੁਹਾਨੂੰ ਕਿ ਤਿਆਰੀਆਂ ਬਹੁਤ ਨੇ, ਜੇ ਸੁਖਬੀਰ ਸਿੰਘ ਬਾਦਲ ਨਾ ਆਏ ਤਾਂ?
ਮੈਨੂੰ ਇੱਦਾਂ ਦੇ ਹਾਲਾਤ ਲੱਗਦੇ ਸੀ ਵੀ ਮੈਂ ਸ਼ਾਇਦ ਹਸਪਤਾਲ ਨਾ ਚਲਾ ਜਾਵਾਂ, ਕਿਉਂਕਿ ਦਿਲ ਇਹਨਾਂ ਦਾ ਰੋ ਰਿਹਾ ਸੀਗਾ ਤੇ ਘਬਰਾ ਰਿਹਾ ਸੀਗਾ ਕਿ ਸਾਨੂੰ 7-8 ਦਿਨ, 10 ਦਿਨ ਹੋ ਗਏ ਮਿਹਨਤ ਕਰਦਿਆਂ ਨੂੰ, ਜਿੱਥੇ ਮੇਰੇ ਸਰਕਲ ਜਥੇਦਾਰ ਸਾਹਿਬ ਸਾਰੇ ਲੱਗੇ ਹੋਏ ਸੀਗੇ, ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਸਾਰੇ ਲੱਗੇ ਹੋਏ ਸੀਗੇ, ਸਾਡੇ ਪ੍ਰਧਾਨ ਜਿਹੜੇ ਸਰਕਲਾਂ ਦੇ ਉਹ ਸਾਰੇ ਲੱਗੇ ਹੋਏ ਸੀਗੇ, ਸਮੁੱਚੀ ਟੀਮ ਕੰਮ ਕਰਨ ਲੱਗੀ ਹੋਈ ਸੀਗੀ। ਮੈਂ ਆਪਣੀ ਟੀਮ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬੜੀ ਵਿਉਂਤਬੰਦੀ ਨਾਲ ਇਕੱਲੇ ਇਕੱਲੇ ਵਿਅਕਤੀ ਨਾਲ ਟੱਚ ਕਰਕੇ, ਇਕੱਲੇ ਇਕੱਲੇ ਵਿਅਕਤੀ ਤੱਕ ਪਹੁੰਚ ਕਰਕੇ ਇਸ ਯਾਤਰਾ ਨੂੰ ਕਾਮਯਾਬ ਕੀਤਾ। ਸੋ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਤੇ ਮੈਨੂੰ ਵੱਡੀ ਕਿਰਪਾ ਕੀਤੀ ਹੈ ਕਿ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜਿਹੜੇ ਕਿ ਬਿਮਾਰ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆਏ, ਤੇ ਨਹੀਂ ਤਾਂ ਮੇਰੇ ਕੋਲ ਕੋਈ ਸ਼ਬਦ ਨਹੀਂ ਕਿ ਉਹਨਾਂ ਦਾ ਮੈਂ ਧੰਨਵਾਦ ਕਰਾਂ, ਤੇ ਆਮ ਜਿਹੜੇ ਪਬਲਿਕ ਹੈ ਸਾਰੀ, ਉਹਨਾਂ ਦਾ ਮੈਂ ਧੰਨਵਾਦ ਕਰਾਂ। ਮੈਂ ਦਿਲੋਂ ਧੰਨਵਾਦ ਕਰਦਾ।
ਬਿਲਕੁਲ, ਤੁਹਾਨੂੰ ਕੀ ਲੱਗਦਾ, ਤੁਹਾਡੇ ਹਲਕੇ ਦੀ ਵੇਵ ਅਪ ਹੋਈ ਆ ਹੁਣ ਅੱਜ ਦੇ ਦਿਨ ਨਾਲ, ਵੱਡਾ ਇਕੱਠ?
ਬਹੁਤ ਜ਼ਿਆਦਾ ਅਪ ਹੋਈ ਆ। ਜਿਹੜੇ ਝੂਠੇ ਲੋਕ ਸੀਗੇ, ਜਿਨ੍ਹਾਂ ਨੇ ਝੂਠ ਬੋਲ ਕੇ ਸਰਕਾਰਾਂ ਬਣਾਈਆਂ ਸਨ, ਅੱਜ ਲੋਕ ਉਹਨਾਂ ਦੇ ਝੂਠ ਦਾ ਪਰਦਾ ਖੋਲ੍ਹ ਕੇ ਸਾਰੇ ਸੜਕਾਂ ਤੇ ਖੜ੍ਹੇ ਸੀਗੇ। ਕਿਉਂਕਿ ਜਿਹੜੀਆਂ ਪੰਜਾਬ ਦੇ ਵਿੱਚ ਠੱਗੀਆਂ ਲੱਗੀਆਂ, ਪੰਜਾਬ ਦੇ ਵਿੱਚ ਜਿੰਨਾ ਗਰੰਟੀਆਂ ਵਾਰੰਟੀਆਂ ਜਿੰਨੀਆਂ ਇਹਨਾਂ ਨੇ ਦਿੱਤੀਆਂ, 100% ਝੂਠੀਆਂ ਨਿਕਲ ਗਈਆਂ। ਪਹਿਲਾਂ 5 ਸਾਲ ਕਾਂਗਰਸ ਦੀ ਸਰਕਾਰ, ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬਹੁਤ ਕੁਝ ਕਿਹਾ ਸੀਗਾ, ਤੇ ਉਦੋਂ ਬਾਅਦ 'ਚ ਵੱਡਾ ਗੱਪੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਜਿਹੜਾ ਜੇਲ੍ਹ 'ਚ ਬੈਠਾ, ਜਿਹੜਾ ਭ੍ਰਿਸ਼ਟਾਚਾਰ ਨੂੰ ਕਹਿੰਦਾ ਸੀ ਮੈਂ ਕਿਤੇ ਪਲਣ ਨਹੀਂ ਦਊਂਗਾ, ਅੱਜ ਭ੍ਰਿਸ਼ਟਾਚਾਰ ਕਰਕੇ ਉਹ ਜੇਲ੍ਹ 'ਚ ਬੈਠਾ। ਸੋ ਇਹ ਮੈਂ ਸਮਝਦਾ ਕਿ ਪੰਜਾਬੀਆਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਜਿਹੜੇ ਲੋਕ ਨੇ, ਇਹ ਕਾਬਲ ਨਹੀਂ ਜਿਨ੍ਹਾਂ ਨੂੰ ਅਸੀਂ ਮੁੱਖ ਮੰਤਰੀ ਬਣਾ ਲਿਆ, ਇਹ ਕਾਬਲ ਨਹੀਂ ਜਿਨ੍ਹਾਂ ਨੂੰ ਅਸੀਂ ਐਮਐਲਏ ਬਣਾ ਲਿਆ, ਇਹਨਾਂ 'ਚ ਕਾਬਲੀਅਤ ਦਾ ਕਣ ਵੀ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਤੇ ਲੋਕ ਵਿਸ਼ਵਾਸ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਦੇ ਹਿੱਤਾਂ ਦੇ ਖੜਨਾ, ਕਿਉਂਕਿ ਪਹਿਲਾਂ ਵੀ ਜੋ ਕੁਛ ਅੱਜ ਨਜ਼ਰ ਆਉਂਦਾ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਹੋਇਆ ਨਜ਼ਰ ਆਉਂਦਾ। ਇਹਨਾਂ ਦੇ ਕੋਲੋਂ ਇੱਕ ਤਿਣਕਾ ਵੀ ਨਿਸ਼ਾਨੀ ਨਹੀਂ ਦੇ ਸਕੇ। ਸੋ ਮੈਂ ਲੋਕ ਜਿਹੜੇ ਹੈ ਇਹਨਾਂ ਤੋਂ ਦੁਖੀ ਹੋ ਚੁੱਕੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਿਆਰ ਸਤਿਕਾਰ ਲੋਕ ਝੋਲੀਆਂ ਭਰ ਰਹੇ ਨੇ, ਇਸ ਕਰਕੇ ਮੈਂ ਧੰਨਵਾਦ ਕਰਦਾ।
ਬਿਲਕੁਲ, ਸੀਐਮ ਭਗਵੰਤ ਮਾਨ ਨੇ ਵੀ ਤੰਜ ਕੱਸਿਆ ਕਿ ਆਪ ਛਤਰੀ ਤੇ ਜੀਪ ਤੇ ਛਤਰੀ ਲਾਈ ਹੋਈ ਹੈ ਜੀ, ਜਿਹੜੇ ਵਰਕਰ ਨੇ, ਜਿਹੜੇ ਆਗੂ ਨੇ, ਉਹ ਧੁੱਪ 'ਚ ਵੀ, ਜਾਂ ਤਾਂ ਉਹਨਾਂ ਦੇ ਮੋਟਰਸਾਈਕਲਾਂ ਤੇ ਵੀ ਛਤਰੀਆਂ ਲਾਉਣ।
ਉਸ ਵਿਅਕਤੀ ਨੂੰ ਇਹ ਨਹੀਂ ਪਤਾ ਜਿਹੜਾ ਵਿਅਕਤੀ ਕਹਿੰਦਾ ਸੀਗਾ ਕਿ ਜਿਹੜੇ ਵਿਅਕਤੀਆਂ ਨੂੰ ਸਿਕਿਉਰਿਟੀ ਦੀ ਪ੍ਰੋਬਲਮ ਹੈ ਉਹ ਮੁਰਗੀ ਖਾਨੇ ਖੋਲ੍ਹ ਲੈਣ। ਹੁਣ ਤੁਸੀਂ ਦੇਖੋ ਕਿ ਜਿੰਨੇ ਪਹਿਲਾਂ ਹੀ ਮੁੱਖ ਮੰਤਰੀਆਂ ਕੋਲ ਸਿਕਿਉਰਟੀਆਂ ਸੀਗੀਆਂ, ਉਦੋਂ 4 ਗੁਣਾ ਵੱਧ ਸਿਕਿਉਰਟੀਆਂ ਨੇ। ਇੱਕ ਮੁੱਖ ਮੰਤਰੀ ਕੋਲ ਇੱਕ ਕੋਠੀ ਹੁੰਦੀ ਸੀ, ਚਾਰ ਕੋਠੀਆਂ ਘੇਰੀ ਬੈਠਾ। ਦਿੱਲੀ ਦੇ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਰਾਜਨੀਤੀ 'ਚ ਆਉਣਾ ਹੀ ਨਹੀਂ, ਉਹ ਚਾਰ ਕੋਠੀਆਂ ਘੇਰੀ ਬੈਠਾ। ਇਹਨਾਂ ਲੋਕਾਂ ਦਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਜਿਹੜਾ ਬਹੁਤ ਵੱਡਾ ਹੈ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਦੇ ਪੁੱਤਰ ਨੇ, ਕਦੇ ਭੁੱਲਣਾ ਨਹੀਂ ਚਾਹੀਦਾ ਪੰਜਾਬੀਆਂ ਨੂੰ। ਉਹਨਾਂ ਦੀ ਗੁੜ੍ਹਤੀ ਲਈ ਹੋਈ ਹੈ। ਉਹਨਾਂ ਨੇ ਪੰਜਾਬ ਬਚਾਉਣ ਦਾ ਜਿਹੜਾ ਬੀੜਾ ਚੁੱਕਿਆ ਤੇ ਪੰਜਾਬੀਆਂ ਨੇ ਕਮਰ ਕੱਸਾ ਕੱਸ ਕੇ ਉਹਨਾਂ ਦਾ ਸਾਥ ਦੇਣ ਦਾ ਮਨ ਬਣਾ ਲਿਆ। ਸੋ ਭਗਵੰਤ ਮਾਨ ਵੜ ਕੇ ਦਿਖਾ, ਜੇ ਜਿਹੜਾ ਕਹਿੰਦਾ ਸੀ ਮੁਰਗੀ ਖਾਨੇ ਖੋਲ੍ਹ ਲਓ ਜੇ ਸਿਕਿਉਰਿਟੀ ਲੋੜ ਹੈ। ਅੱਜ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਫਿਰ ਕੇ ਗਿਆ, ਤੂੰ ਫਿਰ ਕੇ ਦਿਖਾ ਦੇ ਮੈਨੂੰ 10 ਇੰਚ ਵੀ, ਜੇ ਲੋਕ ਤੈਨੂੰ ਘੇਰ ਕੇ ਤੇਰੇ ਕਿੱਦਾਂ ਦਾ ਹਾਲ ਕਰ ਦੇਣ, ਮੈਂ ਕਹਿਣਾ ਨਹੀਂ ਚਾਹੁੰਦਾ ਉਹਨਾਂ ਸ਼ਬਦਾਂ ਨਾਲ, ਲੋਕ ਇਦਾਂ ਦੀ ਤਿਆਰੀ ਕਰੀ ਬੈਠੇ।
ਲੋਕ ਸਭਾ ਚੋਣਾਂ ਦੀ ਵੀ ਤਿਆਰੀਆਂ ਨੇ, ਫਿਰ ਕੈਂਡੀਡੇਟਾਂ ਦਾ ਐਲਾਨ ਵੀ ਹੋਣਾ ਜਲਦੀ।
ਬਿਲਕੁਲ, ਚੋਣ ਲੋਕ ਸਭਾ ਦੀ ਜਿਹੜੀ ਚੋਣ ਆ, ਲੋਕਾਂ ਨੇ ਮਨ ਬਣਾ ਲਿਆ। ਅੱਜ ਇਸ ਯਾਤਰਾ ਤੋਂ ਸਿੱਧ ਹੋ ਗਿਆ ਕਿ ਲੋਕ ਜਿਹੜੇ ਨੇ ਪਾਰਲੀਮੈਂਟ ਦੇ ਚੋਣ ਦੇ ਵਿੱਚ ਪੰਜਾਬ ਦੀ ਹਿੱਤਾਂ ਦੀ ਪਾਰਟੀ ਜਿਹੜੀ ਹੈ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਜਿਹੜੀ ਪਾਰਟੀ ਹੈ, ਗਰੀਬਾਂ ਦੀ ਜਿਹੜੀ ਪਾਰਟੀ ਹੈ, ਮਜ਼ਦੂਰਾਂ ਦੀ ਪਾਰਟੀ ਹੈ, ਕਿਸਾਨਾਂ ਦੀ ਪਾਰਟੀ ਹੈ, ਉਹਨੂੰ ਲੋਕ ਜਿਤਾਉਣ ਵਾਸਤੇ ਤਤਪਰ ਖੜੇ ਨੇ, ਕਿਉਂਕਿ ਹਰ ਵਿਅਕਤੀ ਦੀ ਸਾਂਝ ਹੈ ਇਸ ਪਾਰਟੀ 'ਚ। ਇਹ ਵਿਅਕਤੀ ਕਿਸੇ ਦੀ ਵੱਖਰੀ ਕਿਸੇ ਦੀ ਪਾਰਟੀ ਨਹੀਂ। ਔਰ ਸਾਰੀ ਜਦੋਂ ਸਾਡੀਆਂ ਚੋਣ ਮੈਨੀਫੈਸਟੋ ਵੀ ਬਣਦੀਆਂ ਨੇ ਤਾਂ ਲੋਕਾਂ ਦੇ ਨੀਚੋਂ ਨੀਚੋਂ ਸਾਰੀਆਂ ਪਾਲਿਸੀਆਂ ਲੈਂਦੇ ਆ, ਹਰ ਬੰਦੇ ਨੂੰ ਪੁੱਛਦੇ ਆ ਕਿ ਤੈਨੂੰ ਕੀ ਤਕਲੀਫ, ਕਿਹਨੂੰ ਕੀ ਤਕਲੀਫ, ਉਹ ਸਾਰੀਆਂ ਤਕਲੀਫਾਂ ਚੋਣ ਮੈਨੀਫੈਸਟੋ ਲੈ ਕੇ ਆਉਂਦੇ ਆ ਤੇ 100% ਉਹਨਾਂ ਨੂੰ ਪੂਰਾ ਕਰਦੇ ਆ। ਇਹਨਾਂ ਦੇ ਚੋਣ ਮੈਨੀਫੈਸਟੋ ਵੀ ਝੂਠੇ ਤੇ ਆਪ ਵੀ ਝੂਠੇ। ਸੋ ਝੂਠ ਦੀ ਜਿਹੜੀ ਕਾਠ ਦੀ ਹਾਂਡੀ ਆ, ਵਾਰ-ਵਾਰ ਚੜ੍ਹਦੀ ਨਹੀਂ। ਕਾਠ ਦੀ ਹਾਂਡੀ ਹੁਣ ਫੁੱਕ ਚੁੱਕੀ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਹੋਰ ਕੋਈ ਨੇ, ਇਹਨਾਂ ਸਾਰਿਆਂ ਦਾ ਵਾਜਾ ਵੱਜ ਚੁੱਕਿਆ। ਪੰਜਾਬ ਨਾਲ ਪੰਜਾਬੀ ਖੜ ਗਏ ਨੇ, ਅਕਾਲੀ ਦਲ ਨਾਲ ਖੜ ਗਏ ਨੇ।
ਬਿਲਕੁਲ ਜੀ, ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ, ਜਿਨ੍ਹਾਂ ਦਾ ਕਹਿਣਾ ਕਿ ਬਹੁਤ ਵੇਵ ਅਪ ਹੋਈ ਆ ਅੱਜ ਵਾਲੀ ਪੰਜਾਬ ਬਚਾਓ ਯਾਤਰਾ ਨਾਲ, ਕਿਉਂਕਿ ਸੁਖਬੀਰ ਸਿੰਘ ਬਾਦਲ ਹਲਕਾ ਨਾਭਾ ਦੇ ਵਿੱਚ ਅੱਜ ਹੀ ਪਹੁੰਚੇ ਨੇ। ਪਹਿਲਾਂ ਉਧਰ ਮਾਝੇ ਏਰੀਏ 'ਚ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਬਚਾਓ ਯਾਤਰਾ ਚੱਲ ਰਹੀ ਆ ਅਤੇ ਹੁਣ ਹਲਕਾ ਨਾਭਾ 'ਚ ਪਹੁੰਚੇ, ਜਿੱਥੇ ਵੱਡਾ ਇਕੱਠ ਹੋਇਆ ਤੇ ਮੱਖਣ ਸਿੰਘ ਲਾਲਕਾ ਦੀ ਅਗਵਾਈ 'ਚ ਵੱਡਾ ਇਕੱਠ ਹੋਇਆ ਅਤੇ ਉਹਨਾਂ ਕਿਹਾ ਕਿ ਵੇਵ ਕਾਫੀ ਅਪ ਹੋਵੇਗੀ ਤੇ ਲੋਕ ਸਭਾ ਚੋਣਾਂ ਲਈ ਸਾਡੀਆਂ ਪੂਰੀਆਂ ਤਿਆਰੀਆਂ ਨੇ। ਸੁਖਵੀਰ ਥੂਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਨਾਭਾ।